ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਰੋਡ ਦੇ ਉੱਤੇ ਇਹ ਪਹਿਲਾ ਪਿੰਡ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਦੋ ਨਗ ਅੱਜ ਦੀ ਵੀਡੀਓ ਤੇ ਦਿਖਾ ਰਹੇ ਆ, ਜਿਹਦੇ 'ਚ ਐਚ ਐਫ ਬਰੀਡ ਦੀ ਗਾਂ ਬਿਲਕੁਲ ਹੀ ਤਾਜੀ ਸੂਈ, ਬਹੁਤ ਵੱਡਾ ਹਵਾਨਾ ਤਿਆਰ ਕਰਕੇ ਇਹਨੇ ਬੱਚੇ ਨੂੰ ਜਨਮ ਦਿੱਤਾ ਤੇ ਫੀਮੇਲ ਕਾਫ ਹੈ, ਵੱਛੀ ਇਹਦੇ ਨਾਲ ਹੈ। ਸੋ ਇਹ ਗਾਂ ਤੇ ਇਹ ਤੋਂ ਬਿਨਾ ਇੱਕ ਜਰਸੀ ਵੈੜ, ਇਹ ਵੀ ਬਿਲਕੁਲ ਤਾਜੀ ਸੂਈ ਵੀ। ਆਪਾਂ ਸ਼ੁਰੂਆਤ ਜਰਸੀ ਤੋਂ ਹੀ ਕਰਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਸ਼ੁਰੂਆਤ 'ਚ ਇੱਕ ਜ਼ਰੂਰ ਬੇਨਤੀ ਕਰ ਦਿੰਦਾ ਵੀ ਇਹਨਾਂ ਦੋਵਾਂ ਗਾਵਾਂ ਦੇ ਰੇਟ ਜਿਹੜੇ ਬਾਈ ਨੇ ਫੋਨ ਦੇ ਉੱਤੇ ਹੀ ਰੱਖਣੇ ਆ। ਜਿਹੜੇ ਵੀਰ ਸਿਰਫ ਇਸ ਕਰਕੇ ਵੀਡੀਓ ਦੇਖਦੇ ਆ, ਕਈ ਵਾਰ ਜੱਜਮੈਂਟ ਲੈਣੀ ਹੁੰਦੀ ਆ ਵੀ ਪਸ਼ੂ ਦੀ ਕੀਮਤ ਕੀ ਹੁੰਦੀ ਆ, ਤਾਂ ਉਹ ਬੇਸ਼ੱਕ ਇੱਥੋਂ ਸਕਿਪ ਕਰ ਦੇਣ, ਕਿਉਂਕਿ ਉਹਨਾਂ ਦਾ ਟਾਈਮ ਆਪਾਂ ਖਰਾਬ ਨਹੀਂ ਕਰਨਾ ਚਾਹੁੰਦੇ। ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਉਹ ਵੀਡੀਓ ਨੂੰ ਲਾਸਟ ਤੱਕ ਦੇਖ ਲੇ ਤੇ ਗੱਲਬਾਤ ਕਰਕੇ ਰੇਟ ਬਾਈ ਤੋਂ ਕਨਫਰਮ ਕਰ ਲੇ। ਆਓ ਜਾਣਕਾਰੀ ਇਸ ਜਰਸੀ ਬਾਰੇ ਪਹਿਲਾਂ ਲੈਂਦੇ ਆ। ਲੱਖੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੱਖੇ, ਅੱਜ ਆਪਾਂ ਦੋ ਗਾਵਾਂ ਦਿਖਾਉਣੀਆਂ।
ਹਾਂਜੀ ਬਾਈ।
ਜਰਸੀ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਕਦੋਂ ਦੀ ਸੂਈ ਹੈ ਬਾਈ ਇਹ?
ਇਹ ਕੱਲ ਸਵੇਰੇ ਸੂਈ ਹੈ ਜੀ, ਸੱਤ ਸਾਢੇ ਸੱਤ ਵਜੇ।
ਕੱਲ ਸਵੇਰੇ ਸੱਤ ਸਾਢੇ ਸੱਤ।
ਹਾਂਜੀ।
ਬੱਚਾ ਇਹਨੇ ਬੱਚਾ ਠੀਕ ਹੈ, ਕੀ ਡਿਮਾਂਡ ਰਹਿਣੀ ਹੈ?
ਬੱਚਾ ਬੱਚਾ ਦਿੱਤਾ ਜੀ ਇਹਨੇ। ਡਿਮਾਂਡ ਬਾਈ ਦੋਨਾਂ ਦੀ ਫੋਨ ਤੇ ਹੋਊਗੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਕੱਲ ਸਵੇਰ ਸੱਤ ਸਾਢੇ ਸੱਤ ਵਜੇ ਸੂਈ ਹੈ। ਇਹਦਾ ਰੰਗ ਜਿਹੜਾ ਉਹ ਬਰਾਊਨ ਹੈ, ਜਿੱਦਾਂ ਤੁਸੀਂ ਪੁੜਿਆਂ ਦੇ ਉੱਤੋਂ ਦੇਖ ਰਹੇ ਹੋ। ਇਦੋਂ ਅੱਗੇ ਜਿਹੜਾ ਰੰਗ ਦਿਸਦਾ ਲਾਲੀ ਗੂੜਾ ਰੰਗ ਦਿਸਦਾ, ਉਹ ਨਵਾਉਣ ਕਰਕੇ ਹੋਇਆ ਵਿਆ। ਥਣ ਬੜਾ ਸੋਹਣਾ ਦੋਸਤੋ ਤੇ ਹਵਾਨੇ ਤੇ ਨਾੜਾਂ ਵੀ ਬਹੁਤ ਚੰਗੀਆਂ।
ਇਹ ਦੁੱਧ ਦੀ ਰਿਪੋਰਟ ਬਹੁਤ ਸੋਹਣੀ ਹੈ, ਅਠਾਈ ਲੀਟਰ ਦੱਸਿਆ ਆਪਾਂ ਨੂੰ ਪਿਛਲੇ ਸੂਏ ਦਾ।
ਠੀਕ ਹੈ।
ਹਾਂਜੀ।
ਸੋ ਦੋਸਤੋ, ਚੰਗੇ ਦੁੱਧ ਦੀ ਮਾਲਕਨ ਬਾਈ ਕਹਿੰਦਾ ਵੀ ਇਹ ਗਾਂ ਵਿਕਰੀ ਵਾਸਤੇ ਹੈ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਚੰਗਾ ਭਰਿਆ ਹੋਇਆ। ਥਣਾਂ 'ਚ ਬਿੱਥੀ ਸੋਹਣੀ ਹੈ, ਹਵਾਨੇ ਤੇ ਨਾੜਾਂ ਚੰਗੀਆਂ ਹੈ, ਢਾਂਚਾ ਤੁਸੀਂ ਦੇਖ ਸਕਦੇ ਹੋ।
ਸੁਬਾਹ ਕੱਢਿਆ ਬਾਈ ਇਹਦਾ ਚਾਰ ਕਿਲੋ ਦੁੱਧ।
ਠੀਕ ਹੈ।
ਬੱਚਾ ਬੁੱਚਾ ਚੰਗਾ।
ਸੁਬਾਹ ਦੋਸਤੋ ਬਾਈ ਕਹਿੰਦਾ ਵੀ ਬੱਚੇ ਨੂੰ ਦੁੱਧ ਚੰਗਾਇਆ ਹੋਇਆ, ਚਾਰ ਕਿਲੋ ਵਾਂਗੂ ਦੁੱਧ ਇਹਦਾ ਚੋਇਆ ਹੋਇਆ। ਬਰੀਡ ਪਿਓਰ ਜਰਸੀ, ਥਣਾਂ 'ਚ ਬਿੱਥੀ ਬੜੀ ਚੰਗੀ, ਹਵਾਨਾ ਪਿਛਾਂਹ ਨੂੰ ਵੀ ਚੰਗਾ ਦੋਸਤੋ ਤੇ ਅੱਗੇ ਨੂੰ ਵੀ ਹਵਾਨਾ ਚੰਗਾ। ਇਹਨੇ ਵੱਛੇ ਨੂੰ ਜਨਮ ਦਿੱਤਾ। ਇੱਥੋਂ ਤੁਸੀਂ ਇਹਦੇ ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਚਾਰੇ ਥਣ ਤੁਹਾਨੂੰ ਅਲੱਗ-ਅਲੱਗ ਦਿਸਣਗੇ। ਹਵਾਨੇ ਦਾ ਆਕਾਰ ਵੀ ਤੁਹਾਨੂੰ ਫਿਕਸ ਜਿਹਾ ਲੱਗੂਗਾ। ਸੋ ਜਿਹੜਾ ਰੰਗ ਹੈ ਇਹਦਾ, ਇਸ ਸਾਈਡ ਤੋਂ ਇੱਥੋਂ ਤੁਸੀਂ ਰੰਗ ਦੇਖ ਸਕਦੇ ਹੋ। ਜਿਹੜਾ ਅੱਗੋਂ ਰੰਗ ਹੈ ਇਹ ਪਾਣੀ ਨਾਲ ਮਤਲਬ ਪਸ਼ੂ ਜਿਵੇਂ ਨਵਾ ਦਿੰਨੇ ਆ ਤਾਂ ਉਹਦੇ ਕਰਕੇ ਇਹ ਥੋੜਾ ਗੂੜਾ ਲੱਗਣ ਲੱਗ ਜਾਂਦਾ। ਬਾਕੀ ਇਸ ਤਰ੍ਹਾਂ ਦੇ ਕਲਰ ਦੇ ਵਿੱਚ ਇਹ ਜਰਸੀ ਗਾਂ ਨਿਕਲੂਗੀ। ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਸੋ ਪਹਿਲੇ ਨੰਬਰ ਤੇ ਇਹ ਤੋਂ ਅੱਗੇ ਇੱਕ ਤੁਹਾਨੂੰ ਐਚ ਐਫ ਦਿਖਾਉਣੇ ਆ ਜਿਹੜੀ ਵਿਕਾਊ ਆ ਬਾਈ ਕੋਲ।
ਲੱਖੇ ਬਾਈ, ਇਹ ਤਾਂ ਥੋੜਾ ਟਾਈਮ ਪਹਿਲਾਂ ਹੀ ਸੂਈ ਲੱਗਦੀ।
ਹਾਂਜੀ, ਇਹ ਵੀ ਸਵੇਰੇ ਸਾਢੇ ਛੇ ਵਜੇ ਸੂਈ ਆ ਜੀ।
ਸਾਢੇ ਛੇ, ਠੀਕ ਹੈ।
ਹਾਂਜੀ।
ਅੱਛਾ, ਬੱਚਾ ਇਹਨੇ ਵੱਛੀ,
ਬੱਚਾ ਇਹਨੇ ਰਮਾਡਾ ਦੀ ਬੱਚੀ ਦਿੱਤੀ ਹੈ ਜੀ, ਆਪ ਦਾ ਨਹੀਂ ਇਹਦਾ ਪਤਾ ਕਿਹੜੀ ਆ। ਇਹਦੇ ਸੈਕਸਡ ਲੱਗਿਆ ਸੀ, ਉਹ ਆਪਾਂ ਨੂੰ ਉਹਨਾਂ ਨੇ ਸਟਰਾ ਵੀ ਦਿੱਤਾ, ਉਹ ਦਿਖਾ ਦਾਂਗੇ, ਉਧਰ ਪਿਆ ਮੇਰੇ ਕੋਲੇ।
ਠੀਕ ਹੈ, ਕਿ ਸੂਆ ਕਿੰਨੂੰ?
ਸੂਆ ਦੂਜਾ ਜੀ, ਇਹ ਛਿੱਗ ਦੇ ਚੱਕਦੀ ਆ, ਕੋਈ ਚੌਗੀ ਮੰਨ ਲੇ, ਕੋਈ ਛਿੱਗ- ਛਿੱਗੀ ਮੰਨ ਲਈ।
ਠੀਕ
ਦੁੱਧ ਇਹਨੇ ਵੀ ਪਹਿਲਾਂ ਨੇ ਅਠਾਈ ਤੀਹ ਅਠਾਈ ਤੀਹ ਐਂ ਦਿੱਤਾ, ਤੀਹ ਤੋਂ ਪਲੱਸ ਚੱਲੂਗੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਇਹਦੇ ਨਾਲ ਵੱਛੀ ਅਰਮਾਡਾ ਦੇ ਸਿਕਸ ਸੀਮਨ ਦੀ ਹੈ। ਸੋ ਹਵਾਨਾ ਤਾਂ ਦੋਸਤੋ ਇਹਦਾ ਮੂੰਹੋਂ ਬੋਲਦਾ ਦੁੱਧ ਬਾਰੇ ਹੈ, ਖੁੱਚਾਂ ਤੋਂ ਉੱਤੇ ਹੀ, ਪਰ ਤਿਆਰੀ ਬੜੀ ਚੰਗੀ ਹੈ। ਸਾਹਮਣੇ ਸੂਰਜ ਪੈਂਦਾ, ਜਦੋਂ ਵਾਪਸ ਗਾਂ ਮੁੜੂਗੀ ਉਦੋਂ ਹਵਾਨਾ ਤੁਸੀਂ ਦੇਖੋ। ਬਿਲਕੁਲ ਤਾਜੀ ਸੂਈ ਹਜੇ ਦੋਸਤੋ ਢਾਈ ਕੁ ਘੰਟੇ ਇਹਨੂੰ ਸੂਈ ਨੂੰ ਹੋਏ ਆ। ਬਹੁਤ ਸੋਹਣਾ ਹਵਾਨਾ ਤਿਆਰ ਆ, ਉਹ ਤੁਸੀਂ ਦੇਖ ਸਕਦੇ ਹੋ। ਦੁਬਾਰਾ ਫਿਰ ਮੋੜ ਲਾ, ਘੁਮਾ ਲਾ ਲੱਗੇ। ਸੋ ਅਜੇ ਤਾਜੀ ਸੂਈ ਕਰਕੇ ਇਹਦਾ ਬੈਠਣ ਦੀ ਵੀ ਇਹਨੂੰ ਖਿੱਚ ਹੈਗੀ ਹੈ, ਬਾਕੀ ਹਵਾਨਾ ਪੂਰਾ ਭਰੀ।
ਬੈਠੀ ਨਹੀਂ ਜਦੋਂ ਦੀ ਸੂਈ ਆ, ਕਿਹਨੂੰ ਹੁਣ ਦਵਾਈ ਦਿੱਤੀ ਜੇਰ ਵਾਲੀ।
ਠੀਕ ਹੈ। ਅੱਛਾ, ਸੋ ਜੇਰ ਇਹਦੀ ਪੈਣ ਵਾਲੀ ਹੈ ਦੋਸਤੋ, ਤੇ ਹੁਣ ਇਹ ਬਾਈ ਕਹਿੰਦਾ ਵੀ ਇਹ ਬੈਠੂਗੀ ਤਾਂ ਫੇਰ ਹੀ ਪਸ਼ੂ ਨੇ ਜੇਰ ਜਿਹੜੀ ਉਹ ਪਾਉਣੀ ਹੁੰਦੀ ਹੈ।
ਹਾਂਜੀ।
ਜਦੋਂ ਨੂੰ ਤੁਹਾਡੇ ਕੋਲ ਵੀਡੀਓ ਪਹੁੰਚਦੀ ਹੈ ਤੇ ਬਾਈ ਇਹਦੀ ਜਿਹੜੀ ਉਹ ਵੀਡੀਓ ਬਣਾ ਕੇ ਜਾਂ ਫੋਟੋ ਖਿੱਚ ਕੇ ਰੱਖ ਲੂਗਾ, ਜੇਰ ਦੀ ਫੋਟੋ ਵੀਡੀਓ ਤੁਸੀਂ ਦੇਖ ਲਓਗੇ। ਵੱਛੀ ਤੁਹਾਨੂੰ ਇਹਦੀ ਜ਼ਰੂਰ ਮੈਂ ਇੱਕ ਵਾਰ ਦਿਖਾ ਦਿੰਦਾ। ਇਹਦਾ ਥਣ ਵੀ ਹੱਥੀਂ ਚਵਾਈ ਵਾਲਾ ਦੋਸਤੋ, ਬਾਕੀ ਹਵਾਨਾ ਤਾਂ ਫਿਕਸ ਜਾਂ ਤੇ ਚੰਗਾ ਦਿਸਦਾ। ਇਹ ਤੋਂ ਬਿਨਾਂ ਇੱਕ ਹੱਥੀਂ ਚਵਾਈ ਵਾਲੇ ਥਣ ਵਾਲੀ ਜਰਸੀ, ਦੋ ਨਾਗ, ਜਿਹਨੂੰ ਜਰਸੀ ਦਾ ਸ਼ੌਂਕ ਉਹਦੇ ਲਈ ਜਰਸੀ ਹੈਗੀ ਹੈ, ਤੇ ਜੇ ਕੋਈ ਐਚ ਐਫ ਦਾ ਸ਼ੌਂਕ ਰੱਖਦਾ ਤਾਂ ਟੌਪ ਦੀ ਐਚ ਐਫ ਹੈ। ਜੋੜਾ ਹੀ ਖਰੀਦ ਲਓਗੇ ਤਾਂ ਕੁਛ ਰੇਟ ਜਿਹੜਾ ਉਸ ਹਿਸਾਬ ਤੇ ਹੋ ਜਾਊਗਾ। ਜੰਮਦੀ ਵੱਛੀ ਦੀ ਹਾਈਟ ਦੇਖ ਲਓ ਦੋਸਤੋ, ਹਜੇ ਜਿਵੇਂ ਪਹਿਲਾਂ ਦੱਸਿਆ ਵੀ ਜੇਰ ਗਾਂ ਦੀ ਪੈਣੀ ਹੈ, ਤਾਂ ਇਹ ਅਰਮਾਡਾ ਦੀ, ਠੀਕ ਹੈ, ਅਰਮਾਡਾ ਦੇ ਛਿਆਹਠ ਸੀਮਨ ਦੀ ਵੱਛੀ ਬੜੀ ਬਾਕਮਾਲ ਇਸ ਗਾਂ ਦੇ ਨਾਲ ਆਈ ਹੈ।
ਇਹਨੂੰ ਬੋਲਾ ਚੰਗਾਇਆ ਬਾਈ, ਤਾਂ ਹੀ ਬੈਠੀ ਆ ਇਹ ਜਾ ਕੇ।
ਸੋ ਨਾਗ ਅੱਜ ਦੀ ਵੀਡੀਓ ਦੇ ਦੋ ਹੀ ਸੀ। ਧੰਨਵਾਦ।